ਆਇਓ ਸੰਤ ਜਨਾ ਹਰ ਜਸ ਗਾਇਓ ਸੰਤ ਜਨਾ ਮਿਲ ਹਰ ਜਸ ਗਾਇਓ ਸੰਤ ਜਨਾ ਮਿਲ ਹਰ ਜਸ ਗਾਇਓ ਸੰਤ ਜਨਾ ਹਰ ਬਸੂਖ ਹਰ ਨਾਮ ਲੜਾਈ ਸਾਰੇ ਵਿਦੂ ਕਹ ਹਰ ਨਾਮ ਵਡਾਈੁਰ ਬਰਸਾਦ ਨਾਨਕ ਮਤ ਪਾਈ ਬੋਰ ਪਰਸਾਦ ਨਾਨਕ ਮਤ ਪਾਏ ਹਰ ਜਸ ਗਾਓ ਹਰ ਜਸ ਗਾਓ ਹਰ ਜਸ ਗਾਓ ਸੰਤ ਜਨਾਮ ਹਰ ਜਸ ਗਾਓ ਸੰਤ ਜਨਾਮ ਸਾਰੇ ਜਸ ਕੇ ਆਇਓ ਸ੍ਰੀ ਵਾਹਿਗੁਰੂ ਜੀ ਇੱਕ ਓੰਕਾਰ ਸਤਗੁਰ ਪਰਸਾਦ ਤਨ ਸ੍ਰੀ ਮਹਾਲਾ ਪੰਜਵਾ ਦੀਨ ਦਰਦ ਨਿਵਾਰ ਠਾਕੁਰ ਰਾਖੈ ਜਨ ਕੀ ਆਪ ਤਰਣ ਤਾਰਨ ਹਰ ਨਿਦ ਨਾ ਸਕੈ ਬਿਆਪ ਦੇਨ ਦਰਦ ਦਿਨਿਵਾਰ ਠਾਕੁਰ ਰਖ ਜਨ ਕੀ ਆਪ ਤਰਨ ਤਾਰਨ ਹਰਿ ਨਿਦਾ ਸਕੈ ਬਿਆਪ ਸਾਧੂ ਸੰਗ ਪਜੋ ਗੋਪਾਲ ਆਣ ਸੰਜਮ ਕਿਛਨ ਸੂਜੈ ਇਹ ਯਤਨ ਕਾਟ ਕਲ ਕਾਲ ਤਦ ਆਲਪੂਰਨ ਤਿਸ ਬਿਨਾ ਨਹੀਂ ਕੋਇ ਜਨਮ ਮਰਨ ਨਿਵਾਰ ਹਰਿ ਜਪ ਸਿਮਰ ਸੁਆਮੀ ਸੋਇ ਬੇਰ ਸਿਮਰਤ ਕਥਾ ਸਾਸਤ स्वागत ਕਰੇ ਵਿਚਾਰ ਮੁਕਤ ਪਾਈਐ ਸਾਧ ਸੰਗਤ ਬਿਨ ਸਜਾਇ ਅੰਧਾਰ ਚਰਨ ਕਮਲ ਆਧਾਰ ਜਨਕ ਰਾਸ ਪੂਜੀ ਏਕ ਸਾਚਾ ਨਾਨਕ ਕੀ ਪ੍ਰਵਟੇਕ ਚਰਨ ਕਮਲ ਆਧਾਰ ਜਨਕ ਰਾਸ ਪੂਜੀ ਏਕ ਤਾਂ ਮਾਨ ਦੀਵਾਨ ਸਾਚਾ ਨਾਨਕ ਕੀ ਪ੍ਰਵਟੇਕ